ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਬਣਾਵਾਂਗੇ ਜੀ ਵੀਡੀਓ, ਡਿਜ਼ਾਈਨ ਬਣਾਉਣੇ ਆ ਜੀ ਆਪਾਂ। ਦੇਖੋ, ਸਿਲਾਈ ਤੇ ਲਏ ਨੇ ਆਪਾਂ ਨੇ 19 ਕੁੰਡੇ ਲਏ ਨੇ ਜੀ ਸਿਲਾਈ ਤੇ ਆਪਾਂ ਨੇ। ਦੋ ਸਿਲਾਈਆਂ ਆਪਾਂ ਪੁੱਠੀਆਂ ਬਣਾ ਲਈਆਂ ਜੀ, ਇੱਕ ਸਿਲਾਈ ਆਪਾਂ ਸਿੱਧੀ ਬਣਾਈ ਹੈ ਜੀ, ਇੱਕ ਸਿਲਾਈ ਬਣਾਈ ਆਪਾਂ ਨੇ ਉਲਟੀ ਜੀ। ਹੁਣ ਆਪਾਂ ਕਰਦੇ ਹਾਂ ਜੀ ਡਿਜ਼ਾਈਨ ਸ਼ੁਰੂ। ਦੇਖੋ, ਇੱਕ ਕੁੰਡਾ ਉਤਾਰ ਲੈਣਾ ਜੀ ਆਪਾਂ ਨੇ, ਇੱਕ ਕੁੰਡਾ ਬੁਣ ਲੈਣਾ ਜੀ ਪੁੱਠਾ। ਇਹ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਡਿਜ਼ਾਈਨ ਬਣੂਗਾ ਜੀ। ਇਹ ਵਾਲਾ ਕੁੰਡਾ ਆਪਾਂ ਨੇ ਦੋ ਕੁੰਡਿਆਂ ਦੇ ਉੱਪਰ ਦੀ ਉਤਾਰਨਾ ਜੀ, ਫਿਰ ਇਹ ਕੁੰਡਾ ਬੁਣਨਾ ਜੀ ਸਿੱਧਾ, ਇੱਕ ਆਪਾਂ ਪਾਵਾਂਗੇ ਜੀ ਜਾਲੀ। ਜਿਹੜਾ ਕੁੰਡਾ ਘਟਿਆ ਜੀ ਇੱਥੇ ਵੱਧ ਗਿਆ ਜੀ। ਫਿਰ ਆਪਾਂ ਤਿੰਨ ਕੁੰਡੇ ਬਣਾਵਾਂਗੇ ਜੀ ਉਲਟੇ, 1, 2, 3। ਫਿਰ ਆਪਾਂ ਇਹ ਵਾਲਾ ਕੁੰਡਾ ਇਹਦੇ ਉੱਪਰ ਦੀ ਉਤਾਰਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇੱਕ ਪਾਵਾਂਗੇ ਜੀ ਜਾਲੀ, ਫਿਰ ਕੁੰਡਾ ਸਿੱਧਾ ਬੁਣ ਲਿਆ ਜੀ। ਫਿਰ ਆਪਾਂ ਤਿੰਨ ਕੁੰਡੇ ਬਣਾਵਾਂਗੇ ਜੀ ਪੁੱਠੇ, 1, 2, 3। ਫਿਰ ਆਪਾਂ ਇਹ ਕੁੰਡਾ ਇਹਦੇ ਉੱਪਰ ਦੀ ਉਤਾਰਨਾ ਜੀ, ਇਹ ਕੁੰਡਾ ਪਾਵਾਂਗੇ ਸਿੱਧਾ, ਫਿਰ ਇੱਕ ਪਾਵਾਂਗੇ ਜੀ ਜਾਲੀ, ਇਹ ਵਾਲਾ ਕੁੰਡਾ ਸਿੱਧਾ ਬੁਣਨਾ ਜੀ। ਇੱਕ ਕੁੰਡਾ ਆਪਾਂ ਉਲਟਾ ਬੁਣਾਂਗੇ ਜੀ, ਇੱਕ ਕੁੰਡਾ ਬੁਣਾਂਗੇ ਜੀ ਸਿੱਧਾ। ਇਹ ਸਿਲਾਈ ਪਹਿਲੀ ਸਿਲਾਈ ਬਣ ਗਈ ਜੀ ਡਿਜ਼ਾਈਨ ਦੀ। ਹੁਣ ਆ ਗਈ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ 'ਚ ਕੋਈ ਡਿਜ਼ਾਈਨ ਨਹੀਂ ਪੈਣਾ ਜੀ, ਪੂਰੀ ਉਲਟੀ ਸਿਲਾਈ ਪਊਗੀ ਜੀ। ਇਹ ਪੂਰੀ ਸਿਲਾਈ ਪਾਵਾਂਗੇ ਜੀ ਪੁੱਠੀ ਆਪਾਂ। ਸਿਰਫ ਦੋ ਹੀ ਸਿਲਾਈਆਂ ਦਾ ਡਿਜ਼ਾਈਨ ਹੈ ਜੀ। ਪੁੱਠੀ ਸਿਲਾਈ ਸਾਰੀ ਪਾ ਲਈ ਜੀ ਪੁੱਠੀ ਆਪਾਂ ਨੇ। ਹੁਣ ਪਾਵਾਂਗੇ, ਆ ਗਏ ਜੀ ਸਿੱਧੀ ਸਿਲਾਈ ਤੇ। ਦੇਖੋ ਜੀ, ਇਹ ਵਾਲਾ ਕੁੰਡਾ ਉਤਾਰ ਲਿਆ ਆਪਣਾ। ਹੁਣ ਇਹ ਵਾਲਾ ਕੁੰਡਾ ਤੇ ਇਹ ਵਾਲਾ ਕੁੰਡੇ ਦਾ ਆਪਾਂ ਦੋਨਾਂ ਦਾ ਇੱਕ ਬਣਾਵਾਂਗੇ ਜੀ। ਇੱਥੇ ਪਾਵਾਂਗੇ ਜੀ ਇੱਕ ਜਾਲੀ, ਇੱਕ ਕੁੰਡਾ ਬੁਣਾਂਗੇ ਜੀ ਸਿੱਧਾ, ਫਿਰ ਇੱਕ ਜਾਲੀ ਪਾਵਾਂਗੇ ਜੀ, ਫਿਰ ਇਹ ਵਾਲਾ ਕੁੰਡਾ ਤੇ ਇਹ ਵਾਲਾ ਦੋਨਾਂ ਦਾ ਇੱਕ ਬਣਾਵਾਂਗੇ ਜੀ। ਹੁਣ ਇੱਕ ਕੁੰਡਾ ਪਾਵਾਂਗੇ ਜੀ ਉਲਟਾ, ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਜੀ।
ਇੱਕ ਪਾਵਾਂਗੇ ਜੀ ਜਾਲੀ, ਇਹ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਇੱਕ ਜਾਲੀ ਪਾਵਾਂਗੇ ਜਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਫਿਰ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਜੀ। ਫਿਰ ਇੱਕ ਜਾਲੀ ਪਾਵਾਂਗੇ ਜੀ, ਕੁੰਡਾ ਬਣਾਵਾਂਗੇ ਜੀ ਸਿੱਧਾ। ਫਿਰ ਇਹ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਬਣਾ ਦਾਂਗੇ, ਜਾਲੀ ਪਾਵਾਂਗੇ, ਇੱਕ ਕੁੰਡਾ ਬੁਣਾਂਗੇ ਜੀ ਸਿੱਧਾ। ਫਿਰ ਆਪਾਂ ਪੁੱਠੀ ਸਿਲਾਈ ਤੇ ਆ ਗਏ ਜੀ। ਪੁੱਠੀ ਸਿਲਾਈ ਸਾਰੀ ਉਲਟੀ ਪੈਣੀ ਹੈ, ਜਿੰਨੀਆਂ ਵੀ ਸਿਲਾਈਆਂ ਪਾਣੀਆਂ ਨੇ ਪੁੱਠੇ ਪਾਸੇ ਤੋਂ ਸਾਰੀਆਂ ਪੁੱਠੀਆਂ ਹੀ ਪੈਣਗੀਆਂ ਜੀ। ਬਹੁਤ ਸੌਖਾ ਜਿਹਾ ਡਿਜਾਇਨ ਹੈ ਜੀ। ਇਹ ਆਪਾਂ ਸਾਰੀ ਸਿਲਾਈ ਪਾ ਲਈ ਜੀ ਪੁੱਠੀ। ਹੁਣ ਫਿਰ ਆਪਾਂ ਆ ਗਏ ਸਿੱਧੀ ਸਿਲਾਈ ਤੇ ਜੀ। ਇਹ ਆਪਣਾ ਇੱਕ ਡਿਜਾਇਨ ਬਣ ਗਿਆ ਜੀ। ਹੁਣ ਆਪਾਂ ਦੂਜਾ ਡਿਜਾਇਨ ਸ਼ੁਰੂ ਕਰਾਂਗੇ ਜੀ। ਇੱਕ ਕੁੰਡਾ ਉਤਾਰ ਲਓ ਜੀ। ਇਹ ਆਪਾਂ 1, 2, 3, 4, ਚਾਰ ਕੁੰਡੇ ਆਪਣੇ ਪੁੱਠੇ ਬਣਨਗੇ ਜੀ। ਹੁਣ ਜਿਹੜੇ ਆਹ ਤਿੰਨ ਕੁੰਡੇ ਨੇ ਇਹਨਾਂ ਤੇ ਡਿਜਾਇਨ ਬਣੂਗਾ ਜੀ। ਕੁੰਡਾ ਉੱਧਰ ਕਰਕੇ ਜੀ, ਇਹ ਕੁੰਡਾ ਇਹਦੇ ਉੱਪਰ ਦੀ ਉਤਾਰਨਾ ਜੀ। ਫਿਰ ਆਪਾਂ ਸਿੱਧਾ ਬੁਣਾਂਗੇ ਜੀ, ਇੱਕ ਪਾਵਾਂਗੇ ਜੀ ਜਾਲੀ, ਇਹਨੂੰ ਫਿਰ ਸਿੱਧਾ ਬੁਣਾਂਗੇ ਜੀ। ਹੁਣ ਇਹ ਆਪਣੇ ਤਿੰਨ ਕੁੰਡੇ ਜੀ ਪੁੱਠੇ ਬਣਨਗੇ, 1, 2, 3। ਜਿਨ੍ਹਾਂ ਦੇ ਪਹਿਲਾਂ ਡਿਜਾਇਨ ਬਣਿਆ ਜੀ ਉਹ ਵਾਲੇ ਪੁੱਠੇ ਬਣਨਗੇ ਜੀ। ਹੁਣ ਉਰੇ ਫੇਰ ਡਿਜਾਇਨ ਬਣਨਾ ਜੀ ਆਪਣਾ ਸ਼ੁਰੂ ਹੋਣਾ ਜੀ। ਕੁੰਡਾ ਉਤਾਰ ਕੇ ਜੀ ਇੱਕ ਕੁੰਡਾ ਸਿੱਧਾ ਬੁਣੋ ਜੀ, ਇੱਕ ਪਾਵਾਂਗੇ ਜੀ ਜਾਲੀ, ਸਿੱਧਾ ਬੁਣ ਲਓ ਜੀ। ਫਿਰ ਆਪਣੇ ਤਿੰਨ ਕੁੰਡੇ ਬਣਨਗੇ ਜੀ ਪੁੱਠੇ, 1, 2, 3। ਇਹ ਸਾਈਡ ਵਾਲਾ ਵੀ ਆਪਣਾ ਪੁੱਠੇ ਬਣਨਾ ਜੀ, ਇਹ ਵਾਲਾ ਸਿੱਧਾ ਬਣਨਾ। ਪੁੱਠੇ ਪਾਸੇ ਤੋਂ ਸਾਰੀ ਸਿਲਾਈ ਪੁੱਠੀ ਪਊਗੀ ਜੀ। ਲਓ ਜੀ, ਸਾਰੀ ਸਿਲਾਈ ਪੁੱਠੀ ਆ ਗਈ। ਹੁਣ ਫੇਰ ਆਪਾਂ ਨੇ ਇਹ ਵਾਲਾ ਕੁੰਡਾ ਉਤਾਰ ਲਓ ਜੀ। 1, 2, 3। ਪਹਿਲਾਂ 4 ਬੁਣੇ ਸੀ ਆਪਾਂ ਨੇ, ਹੁਣ 3 ਬੁਣੇ ਜੀ। ਹੁਣ ਇਹ ਕੁੰਡਾ ਤੇ ਇਹ ਕੁੰਡਾ ਦੋਨਾਂ ਦਾ ਇੱਕ ਕਰਾਂਗੇ ਜੀ। ਇਹ ਦੇਖੋ ਜੀ, ਡਿਜ਼ਾਈਨ ਵਾਲਾ ਕੁੰਡਾ ਆ ਗਿਆ ਜੀ।
ਫਿਰ ਆਪਾਂ ਇੱਕ ਜਾਲੀ ਪਾਵਾਂਗੇ ਜੀ, ਇਹ ਵਾਲਾ ਕੁੰਡਾ ਸਿੱਧਾ ਬੁਣ ਲੈਣਾ ਜੀ। ਫਿਰ ਇੱਕ ਜਾਲੀ ਪਾਵਾਂਗੇ, ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਨਾ ਜੀ। ਫਿਰ ਆਪਾਂ ਇੱਕ ਕੁੰਡਾ ਸਿੱਧਾ ਉਲਟਾ ਬੁਣਾਂਗੇ ਜੀ। ਫਿਰ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਉਰੇ ਪਾਵਾਂਗੇ ਜੀ ਜਾਲੀ, ਇੱਕ ਕੁੰਡਾ ਸਿੱਧਾ, ਫਿਰ ਇੱਕ ਜਾਲੀ ਪਾਵਾਂਗੇ ਜੀ। ਫਿਰ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਆਪਾਂ ਇਹ ਕੁੰਡੇ ਇੱਕ, ਦੋ, ਤਿੰਨ ਕੁੰਡੇ ਉਲਟੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਜੀ। ਇਹ ਪੁੱਠੀ ਸਿਲਾਈ ਸਾਰੀ ਪੁੱਠੀ ਪਊਗੀ ਜੀ। ਆਪਣੇ ਦੋ ਡਿਜਾਇਨ ਬਣ ਕੇ ਤਿਆਰ ਹੋ ਗਏ ਜੀ। ਦੇਖੋ ਜੀ, ਜਾਲੀ ਵਾਲਾ ਡਿਜਾਇਨ ਬਹੁਤ ਸੋਹਣਾ ਹੈ ਜੀ, ਬਹੁਤ ਸੌਖਾ ਵੀ ਡਿਜਾਇਨ ਹੈ ਜੀ। ਆਹ ਦੇਖੋ ਜੀ, ਆਪਾਂ ਜ਼ਿਆਦਾ ਬਣਾਇਆ ਜੀ। ਆਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।